ਸ਼ਾਂਤੀ। ਬਾਬਾ ਨੇ ਕਹਾ, ਬੱਚੇ, ਤੁਹਾਡਾ ਬੱਚਿਆਂ ਦਾ ਬਾਪ ਵਿਸ਼ਵ ਕਲਿਆਣਕਾਰੀ ਹੈ, ਤਾਂ ਤੁਹਾਡਾ ਕਲਿਆਣ ਤਾਂ ਹਰ ਸੈਕਿੰਡ ਵਿੱਚ ਹੋ ਰਹਾ ਹੈ ਨਾ। ਸਿਰਫ ਤੁਸੀਂ ਸਭ ਕੁਝ ਬਾਪ ਦੇ ਹਵਾਲੇ ਕਰ ਦਿਓ। ਜੋ ਕੁਝ ਵੀ ਕਿਚੜ ਪੱਟੀ ਹੈ ਨਾ, ਉਹ ਇਸ ਦੁਨੀਆ ਦੇ ਹਿਸਾਬ ਕਿਤਾਬ ਨਾਲ ਬਹੁਤ ਕੀਮਤੀ ਹੈ। ਉਹ ਸਭ ਕੁਝ ਬਾਪ ਨੂੰ ਹਵਾਲੇ ਕਰ ਦਿਓ। ਤੁਹਾਡਾ ਭਵਿੱਖ ਅਰਥਾਤ ਆਉਣ ਵਾਲਾ ਕੱਲ੍ਹ, ਇਹ ਜਨਮ ਦਾ ਭਵਿੱਖ ਪ੍ਰਾਪਤੀਆਂ ਨਾਲ ਭਰਪੂਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਮਹਿਸੂਸ ਨਹੀਂ ਹੋਵੇਗੀ। ਹਰ ਪਾਸੇ ਤਨ ਮਨ ਧਨ ਜਨ ਨਾਲ ਭਰਪੂਰ ਰਹੋਗੇ, ਅਰਥਾਤ ਹੈਲਦੀ, ਵੈਲਦੀ ਅਤੇ ਹੈਪੀ ਰਹੋਗੇ। ਸਿਰਫ ਬੱਚੇ ਬਾਪ ਨੂੰ ਆਪਣਾ ਮੰਨੋ। ਮੇਰਾ ਬਾਪ ਹੈ ਤੇ ਹੋਰ ਹੈ ਵੀ ਕੌਣ? ਇਹ ਮਾਣ ਸਹਿਜ ਰੀਤੀ ਬਦਲਾਵ ਦੀ ਪ੍ਰਕਿਰਿਆ ਨੂੰ ਪੂਰਾ ਕਰਦਾ ਹੈ। ਹਰ ਸਮੇਂ ਹਰ ਹਾਲਤ ਵਿੱਚ ਬਾਪ ਤੁਹਾਡੇ ਨਾਲ ਹੈ। ਸਿਰਫ ਮਨ ਤੇ ਬੁੱਧੀ ਨਾਲ ਬਾਪ ਦੇ ਅੱਗੇ ਸਮਰਪਿਤ ਹੋ ਜਾਓ। ਜ਼ਿਆਦਾ ਮਤ ਸੋਚੋ। ਬੱਚਿਆਂ ਦੇ ਕਲਿਆਣ ਲਈ ਤੇ ਮੈਂ ਆ ਗਿਆ ਹਾਂ, ਤਾਂ ਕਲਿਆਣ ਤਾਂ ਅਕਲਿਆਣ ਤਾਂ ਹੋ ਨਹੀਂ ਸਕਦਾ। ਸਿਰਫ ਬੱਚੇ ਹਲਕੇ ਰਹੋ, ਖੁਸ਼ ਰਹੋ। ਇਹ ਵਰਦਾਨ ਬਾਪ ਨੇ ਬੱਚਿਆਂ ਨੂੰ ਦਿੱਤਾ ਹੈ। ਦੇਖੋ, ਤੁਸੀਂ ਬੱਚੇ ਇਸ ਸਮੇਂ ਆਪਣੇ ਆਪ ਨੂੰ ਸਾਰੀਆਂ ਸ਼ਕਤੀਆਂ ਤੇ ਗੁਣਾਂ ਨਾਲ ਭਰਪੂਰ ਕਰ ਆਪਣੇ ਤਨ ਮਨ ਦੇ ਮਾਲਕ ਬਣ ਫਿਰ ਤਨ ਨੂੰ ਚਲਾਉਂਦੇ ਹੋ, ਤੇ ਤੁਹਾਡਾ ਪੂਰਾ ਧਿਆਨ ਆਪਣੇ ਉੱਤੇ ਹੁੰਦਾ ਹੈ ਕਿ ਮੈਂ ਬਹੁਤ ਪਾਵਰਫੁਲ ਹਾਂ। ਇਸ ਪ੍ਰਕਿਰਤੀ ਦੇ ਵਿਚਕਾਰ ਰਹਿ ਕੇ ਪ੍ਰਕਿਰਤੀ ਨੂੰ ਬਦਲਣ ਵਾਲਾ। ਇਸ ਕਰਕੇ ਤੁਸੀਂ ਸਿਰਫ ਆਪਣੇ ਤਨ ਨੂੰ ਤੰਦਰੁਸਤ ਹੀ ਨਹੀਂ ਰੱਖਦੇ, ਬਲਕਿ ਇਸ ਨੂੰ ਹੀਰੇ ਵਰਗਾ ਕੀਮਤੀ ਬਣਾ ਲੈਂਦੇ ਹੋ, ਜਿਸ ਨਾਲ ਪੂਰਾ ਵਿਸ਼ਵ ਹੀ ਬਦਲ ਜਾਂਦਾ ਹੈ। ਵਿਸ਼ਵ ਵਿੱਚ ਸਿਰਫ ਤੁਸੀਂ ਕੁਝ ਕੁ ਗਿਣਤੀ ਦੇ ਬੱਚੇ ਹੋ ਜੋ ਇਹ ਕਾਰਜ ਕਰ ਰਹੇ ਹੋ, ਜੋ ਵਿਸ਼ਵ ਪਰਿਵਰਤਨ ਦਾ ਕਾਰਜ ਕਰ ਰਹੇ ਹਨ, ਅਰਥਾਤ ਬਾਪ ਸਮਾਨ ਬਣ ਰਹੇ ਹਨ ਅਤੇ ਨਾਲ ਹੀ ਬਾਪ ਦੀ ਮਹਿਮਾ ਜੋ ਗਾਈ ਜਾਂਦੀ ਹੈ ਉਹ ਵੀ ਸਿੱਧ ਕਰ ਰਹੇ ਹੋ। ਸਿਰਫ ਬੱਚੇ ਆਪਣੇ ਉੱਤੇ ਅਟੈਂਸ਼ਨ ਰੱਖੋ। ਹੋਣਾ ਤਾਂ ਹੈ ਹੀ ਹੋ ਗਿਆ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ।